ਚੈਨਾ ਡੋਰ ਗਲ ਦੇ ਵਿੱਚ ਨਿਕਲੀ ਸੀ, ਕੀ ਉਹਤੇ ਗੱਲਬਾਤ ਹੋਈ ਸੀ ਤੁਹਾਡੀ?
ਸਰ, ਮੈਂ ਬੇਸਿਕ ਸਮਾਨ ਵਗੈਰਾ ਲੈਣ ਗਈ ਸੀ ਮਾਰਕੀਟ ਤੋਂ ਅਤੇ ਜਦੋਂ ਮੈਂ ਵਾਪਸ ਆਈ, ਉਸ ਟਾਈਮ ਇਹ ਚੀਜ਼ ਹੋਈ ਅਤੇ ਇਹ ਘਟਨਾ ਸ਼੍ਰੀ ਗੁਰਦੁਆਰਾ ਸੰਗਤਸਰ ਕੋਲ ਹੋਈ ਅਤੇ ਪਹਿਲਾਂ ਡੋਰ ਮੇਰੇ ਨੱਕ 'ਤੇ ਆ ਕੇ ਰੁਕੀ। ਜਦੋਂ ਮੈਨੂੰ ਫੀਲ ਹੋਇਆ ਕਿ ਇਹ ਡੋਰ ਆ ਅਤੇ ਮੈਂ ਐਕਟਿਵਾ ਸਲੋਅ ਕਰਨ ਲੱਗੀ ਸੀ, ਅਚਾਨਕ ਉਹ ਮੇਰੇ ਗਲੇ 'ਤੇ ਆ ਗਈ ਅਤੇ ਜਦੋਂ ਗਲੇ 'ਤੇ ਕੱਟ ਲ ਲੱਗਣ ਲੱਗਿਆ ਤਾਂ ਮੈਂ ਉਂਗਲ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਡੋਰ ਐਕਚੁਅਲ 'ਚ ਕਿਸੇ ਨੇ ਖਿੱਚ ਲਈ ਸੀਗੀ, ਜਿਹਦੇ ਨਾਲ ਮੇਰੀ ਉਂਗਲ 'ਤੇ ਕਾਫੀ ਜ਼ਿਆਦਾ ਸੱਟ ਲੱਗੀ।
ਅਤੇ ਜਦੋਂ ਤੁਹਾਡੇ ਡੋਰ ਗਲ ਦੇ ਵਿੱਚ ਗਈ ਆ, ਉੱਥੇ ਕੋਈ ਮਾਰਕੀਟ ਦੇ ਵਿੱਚ ਜਾਂ ਕੋਈ ਰੋਡ ਦੇ ਉੱਤੇ ਕੋਈ ਵਿਅਕਤੀ ਸੀਗਾ ਉੱਥੇ?
ਹਾਂਜੀ, ਉੱਥੇ ਕਾਫੀ ਜਾਣੇ ਸੀਗੇ ਅਤੇ ਮੈਂ ਰੁਕ ਕੇ ਦੇਖਿਆ ਵੀ ਆ ਕਿ ਹਾਂ, ਡੋਰ ਕਿਸੇ ਤਾਰ ਵਗੈਰਾ 'ਚ ਫਸੀ ਹੋਈ ਆ ਜਾਂ ਕਿੱਦਾਂ ਸੀਗੀ, ਪਰ ਉਹ ਕਿਸੇ ਨੇ ਖਿੱਚੀ ਸੀਗੀ।
ਠੀਕ ਆ। ਅਤੇ ਜਦੋਂ ਤੁਹਾਡੇ ਕੱਟ ਲੱਗਿਆ ਗਲ ਦੇ ਉੱਤੇ ਜਾਂ ਉਂਗਲ ਦੇ ਉੱਤੇ, ਫਿਰ ਤੁਸੀਂ ਇਹਦਾ ਇਲਾਜ ਕਿੱਥੇ ਕਰਾਇਆ?
ਇਹਦਾ ਇਲਾਜ ਅਸੀਂ ਸਿਵਲ ਹੋਸਪਿਟਲ ਕੋਲ ਕਰਵਾਇਆ।
ਠੀਕ ਆ। ਅਤੇ ਹੁਣ ਤੁਹਾਡੀ ਸ- ਸਿਹਤ ਕਿਵੇਂ ਆ? ਤੁਹਾਡੇ ਜਿਵੇਂ ਗਲ ਦਾ ਘਾਟਾ, ਕੋਈ ਟਾਂਕੇ ਵਗੈਰਾ ਲੱਗੇ ਉਂਗਲ 'ਤੇ ਜਿਵੇਂ?
ਔਰ ਟਾਂਕੇ ਵਗੈਰਾ ਤਾਂ ਡਾਕਟਰ ਨੇ ਕਿਹਾ ਬਚਾਅ ਹੋ ਗਿਆ ਅਤੇ ਉਹਨਾਂ ਦੀ ਨੀਡ ਨਹੀਂ ਆ, ਪਰ ਗਲੇ ਦਾ ਇੱਕ ਸਾਈਡ ਤੱਕ ਕਾਫੀ ਡੀਪ ਆ, ਜਿਹਦੇ ਨਾਲ ਮੈਨੂੰ ਖਾਣ ਪੀਣ 'ਚ ਵੀ ਬਹੁਤ ਦਿੱਕਤ ਆ ਰਹੀ ਆ ਅਤੇ ਉਂਗਲ ਦਾ ਵੀ ਸੇਮ ਆ।
ਠੀਕ। ਹਾਂਜੀ ਸਰ, ਜਿਹੜੀ ਵਾਰਦਾਤ ਹੋਈ ਆ ਚਾਈਨਾ ਡੋਰ ਨਾਲ ਤੁਹਾਡੀ ਬੇਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਹੀ ਸਾਡੀ ਬੇਟੀ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਦੀ ਬੇਟੀ ਬੱਚੇ ਨਾਲ ਹੋ ਸਕਦਾ। ਅਸੀਂ ਪ੍ਰਸ਼ਾਸਨ ਤੋਂ, ਸਾਰੇ ਐਮਸੀ ਸਾਹਿਬਾਨ ਤੋਂ, ਸਮਾਜ ਸੇਵਕੀ ਸੰਸਥਾਵਾਂ ਤੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਰੋਕ ਲਗਾਈ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਪੁਰਾਣੇ ਬਾਜ਼ਾਰ ਵਿੱਚ ਸਭ ਤੋਂ ਵੱਧ ਡੋਰ ਵਿਕੀ ਹੈ ਜੀ, ਚੈਨਾ ਦੀ ਡੋਰ। ਇਹ ਤੇ ਕੋਈ ਰੋਕ ਨਹੀਂ, ਕਿਸੇ ਨੇ ਕੁਝ ਨਹੀਂ ਰੋਕਿਆ ਹੈਗਾ। ਸਭ ਉੱਥੋਂ ਬੱਚਿਆਂ ਨੇ ਖਰੀਦ ਕੇ ਲਿਆਂਦੀ ਹੈ। ਜਿਹਨੂੰ ਪੁੱਛ ਲਓ, ਕਹਿੰਦੀ ਪੁਰਾਣੇ ਬਾਜ਼ਾਰ ਤੋਂ ਲਿਆਂਦੀ ਹੈ। ਜਿਹਨੂੰ ਪੁੱਛੋ, ਕਹਿੰਦੇ ਪੁਰਾਣੇ ਬਾਜ਼ਾਰ ਤੋਂ ਲਿਆਂਦੀ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਤੇ ਰੋਕ ਲਾਈ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂਜੀ, ਇਸ ਤੋਂ ਪਹਿਲਾਂ ਇਹ ਇੱਕ ਹੋਰ ਹਾਦਸਾ ਪਹਿਲਾਂ ਪੁਰਾਣੇ ਬਾਜ਼ਾਰ ਵਿੱਚ ਹੋਇਆ, ਉਸ ਦੀ ਉਂਗਲ ਕੱਟੀ ਗਈ ਸੀ। ਅਸੀਂ ਤਾਂ ਕਾਨੂੰਨੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਈਨਾ ਡੋਰ ਤੁਹਾਡੇ ਸਾਹਨੇਵਾਲ ਦੇ ਵਿੱਚ ਵਿਕ ਰਹੀ ਆ ਅਤੇ ਉਹਦੇ ਵਿੱਚ ਸਾਹਨੇਵਾਲ ਦੇ ਦੋ ਲੜਕੇ ਦੀਆਂ ਉਂਗਲਾਂ ਕੱਟੀਆਂ ਗਈਆਂ ਨੇ, ਇੱਕ ਲੜਕੀ ਵੀ ਮਤਲਬ ਕਿ ਹਾਦਸਾਗ੍ਰਸਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਆਪਣਾ ਰੈਫਰੈਂਸ ਦੇਣਾ ਚਾਹੁੰਦਾ ਕਿ ਮੈਂ ਸੰਪੂਰਨ ਸਿੰਘ, ਵਾਰਡ ਨੰਬਰ ਦੋ ਦਾ ਬਾਸ਼ਿੰਦਾ ਹੈਗਾ ਅਤੇ ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਅਖਬਾਰਾਂ 'ਚ ਵੀ ਪੜ੍ਹਦੇ ਹਾਂ ਕਿ ਡੋਰ, ਚਾਈਨਾ ਡੋਰ ਕਿਹੜੀ ਹੈ, ਉਹਦੇ ਨਾਲ ਬਹੁਤ ਸਾਰੇ ਹਾਦਸੇ ਹੋ ਚੁੱਕੇ ਨੇ, ਕਈਆਂ ਦੀ ਮੌਤ ਵੀ ਹੋ ਚੁੱਕੀ ਹੈ। ਔਰ ਖਾਸ ਤੌਰ 'ਤੇ ਅਸੀਂ ਸਾਹਨੇਵਾਲ ਦੀ ਗੱਲ ਕਰਦੇ ਹਾਂ, ਸਾਹਨੇਵਾਲ ਦੇ ਦੋ ਲੜਕਿਆਂ ਦੀਆਂ ਉਂਗਲਾਂ ਕੱਟੀਆਂ ਗਈਆਂ, ਜਿਹੜੇ ਜੇਰੇ ਇਲਾਜ ਚੱਲ ਰਹੇ ਆ ਹਸਪਤਾਲ ਦੇ ਵਿੱਚ। ਇਸ ਤਰ੍ਹਾਂ ਹੀ ਇੱਕ ਲੜਕੀ ਦੀ ਮਤਲਬ ਕਿ ਗਰਦਨ ਕਾਫੀ ਕੱਟੀ ਗਈ ਅਤੇ ਲੇਕਿਨ ਉਹਨਾਂ ਨੇ ਬਚਾਉਣ ਵਾਸਤੇ ਆਪਣਾ ਹੱਥ ਅੱਗੇ ਕਰ ਲਿਆ ਅਤੇ ਉਹਦੀ ਉਂਗਲੀ ਵੱਢੀ ਗਈ ਅਤੇ ਲੇਕਿਨ ਜੇ ਉਹ ਆਪਣੀ ਹਿੰਮਤ ਨਾ ਕਰਦੀ, ਡੋਰ ਹੱਥ ਨਾਲ ਨਾ ਫੜਦੇ, ਸ਼ਾਇਦ ਉਹਦਾ ਗਲਾ ਕੱਟਿਆ ਜਾਂਦਾ ਔਰ ਹਾਦਸਾ ਹੋ ਸਕਦਾ ਸੀ। ਇਸ ਕਰਕੇ ਅਸੀਂ ਪ੍ਰੇਰਨਾ ਦਿੰਦੇ ਹਾਂ ਲੋਕਾਂ ਨੂੰ ਵੀ ਕਮ ਸੇ ਕਮ ਤੁਸੀਂ ਬੱਚਿਆਂ ਨੂੰ ਪੈਸੇ ਨਾ ਦਿਓ, ਉਹ ਚਾਈਨਾ ਡੋਰ ਨਾ ਖਰੀਦਣ। ਸਭ ਤੋਂ ਵੱਡੀ ਗੱਲ ਤਾਂ ਮਾਂ ਬਾਪ ਦਾ ਕਸੂਰ ਹੈ, ਕਿਉਂਕਿ ਮਾਂ ਬਾਪ ਜੇ ਚਾਹਣ ਤਾਂ ਬੱਚਿਆਂ ਨੂੰ ਪੈਸੇ ਨਾ ਦੇਣ, ਬੱਚਿਆਂ ਦੀ ਕੀ ਹਿੰਮਤ ਹੈ ਕਿ ਬਿਨਾਂ ਪੈਸੇ ਦੇ ਡੋਰ ਖਰੀਦਣ? ਕਿਉਂਕਿ ਕਿਹੜੀ ਚਾਈਨਾ ਡੋਰ ਹੈ, ਕਾਫੀ ਕੋਸਟਲੀ ਹੈ ਔਰ ਲੋਕ ਬਲੈਕ ਕਰਦੇ ਨੇ। ਉਹ ਬਲੈਕ ਕਰਨ ਦੇ ਚੱਕਰ ਦੇ ਵਿੱਚ ਇਹ ਕਿਹੜਾ ਸਿਲਸਿਲਾ ਵੱਧਦਾ ਜਾ ਰਿਹਾ। ਸਰਕਾਰ ਵੱਲੋਂ ਵੀ ਅਸੀਂ ਮਤਲਬ ਕਿ ਬੇਨਤੀ ਕਰਦੇ ਹਾਂ ਕਿ ਸਰਕਾਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਚਾਈਨਾ ਡੋਰ ਦੀ ਬਿਲਕੁਲ ਮਤਲਬ ਕਿ ਬੰਦਿਸ਼ ਹੋਣੀ ਚਾਹੀਦੀ ਹੈ। ਨਾ ਚਾਈਨਾ ਡੋਰ ਹੋਵੇ ਅਤੇ ਨਾ ਹੀ ਮਤਲਬ ਕਿ ਬੱਚੇ ਕਿਹੜੇ ਨੇ ਇੱਦਾਂ ਦੇ ਹਾਦਸੇ ਦੇ ਸ਼ਿਕਾਰ ਹੋਣ। ਸਾਡੀ ਮਤਲਬ ਕਿ ਪੁਰਜ਼ੋਰ ਅਪੀਲ ਹੈ ਲੋਕਾਂ ਨੂੰ ਵੀ ਅਤੇ ਪ੍ਰਸ਼ਾਸਨ ਨੂੰ ਵੀ ਕਿ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ, ਔਰ ਪ੍ਰਸ਼ਾਸਨ ਵੱਲੋਂ ਵੀ ਜ਼ੋਰ ਪਾਉਣਾ ਚਾਹੀਦਾ ਹੈ ਕਿ ਜਿਹੜੇ ਚਾਈਨਾ ਡੋਰ ਵੇਚ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਇਹ ਕਿਹੜੇ ਚਾਈਨਾ ਡੋਰ ਦੇ ਕਿਹੜੇ ਹਾਦਸੇ ਹੋ ਰਹੇ ਨੇ, ਇਹ ਬੰਦ ਹੋ ਜਾਣ, ਲੋਕਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ। ਇਹ ਸਾਡੀ ਸਰਕਾਰ ਦਾ ਔਰ ਸਾਡੇ ਸਮਾਜ ਦਾ ਵੀ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਸੇਧ ਦੇਣ ਕਿ ਉਹ ਚਾਈਨਾ ਡੋਰ ਦਾ ਇਸਤੇਮਾਲ ਕਰਨ।
ਮੌਜੂਦਾ ਐਸ ਐਚ ਓ ਸਾਹਿਬ ਲੱਗੇ ਹੋਏ ਨੇ, ਕਿਉਂਕਿ ਮਾਣਯੋਗ ਸੀ ਪੀ ਸਾਹਿਬ ਵੀ ਆ, ਇਸ ਟਾਈਮ ਡੀ ਸੀ ਸਾਹਿਬ ਵੀ ਆ, ਸਾਰਿਆਂ ਨੂੰ ਪਤਾ ਸਾਹਨੇਵਾਲ ਜਿਹੜੀ ਚੈਨਾ ਡੋਰ ਆ ਸਭ ਤੋਂ ਵੱਧ ਵਿਕੀ ਆ।
ਧੰਨਵਾਦ।
ਕਿ ਜਿਵੇਂ ਹੁਣ ਤੁਸੀਂ ਪਿੱਛੇ ਬਸੰਤ ਪੰਚਮੀ ਲੰਘੀ ਆ ਅਤੇ ਬਸੰਤ ਪੰਚਮੀ ਵਿੱਚ ਲੋਕਾਂ ਨੇ ਧੜਾਧੜ ਗੱਟੂ ਖਰੀਦੇ ਨੇ ਅਤੇ ਆਪਾਂ ਦੇਖਦੇ ਵੀ ਹਾਂ ਕਿ ਬੱਚੇ ਉੱਚੀ ਉੱਚੀ ਆਵਾਜ਼ ਲਾ ਕੇ ਪਤੰਗ ਚੜਾਉਂਦੇ ਨੇ। ਕਿਸੇ ਵੱਲੋਂ ਕੋਈ ਵੀ ਅਜਿਹੀ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈਗੀ ਨਾ। ਆਪਾਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਜੀ?
ਇਸ ਤਾਂ ਚਾਹੁੰਦੇ ਕਿ ਪ੍ਰਸ਼ਾਸਨ ਦੇ ਵਿੱਚ ਪੁਲਿਸ ਤਾਂ ਕਿਹੜੀ ਹੈਗੀ ਹੈ, ਬਹੁਤ ਸਖਤਾਈ ਨਾਲ ਚੱਲੇ ਅਤੇ ਇਹ ਕਿਹੜਾ ਧੰਦਾ ਬੰਦ ਹੋ ਸਕਦਾ ਹੈ। ਲੇਕਿਨ ਕਈ ਵਾਰੀ ਇੱਦਾਂ ਹੁੰਦਾ ਕਿ ਆਪਾਂ ਦੇਖਦੇ ਹਾਂ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਦ ਕਾਰਵਾਈ ਜੇ ਚੰਗੀ ਤਰ੍ਹਾਂ ਹੁੰਦੀ ਹੋਵੇ ਤਾਂ ਕਮ ਸੇ ਕਮ ਚਾਈਨਾ ਡੋਰ ਲੋਕਾਂ 'ਚ ਮਤਲਬ ਕਿ ਇਸਤੇਮਾਲ ਨਾ ਹੋਵੇ, ਨਾ ਹੀ ਦੁਕਾਨਦਾਰ ਵੇਚ ਸਕਣ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਉਹ ਵੀ ਥੋੜ੍ਹਾ ਸਖਤੀ ਨਾਲ ਚੱਲਣ, ਤਾਂ ਕਿ ਜਿਹੜੇ ਹਾਦਸੇ ਨੇ ਬੰਦ ਹੋ ਜਾਣ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you.